ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਗੁਰਦੁਆਰਾ ਸੰਤਗੜ੍ਹ ਸਾਹਿਬ। ਇਹ ਅੱਜ ਦਰਸ਼ਨ ਮੇਲਿਆਂ ਵਾਸਤੇ ਆਏ ਸੀ। ਮਹਾਰਾਜ ਨੇ ਕਿਰਪਾ ਕੀਤੀ, ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ਿਸ਼ ਕੀਤੇ ਆ। ਬਹੁਤ ਹੀ ਮਨ ਨਾ ਗਦਗਦ ਹੋਇਆ ਦੇਖ ਕੇ। ਸ਼ਾਂਤ ਔਰ ਰਮਣੀਕ, ਇੰਨੀ ਰਮਣੀਕ ਔਰ ਸ਼ਾਂਤ ਜਗ੍ਹਾ ਹੈ ਕਿ ਮਨ ਆਪ ਮੁਹਾਰੇ ਹੀ ਉਸ ਓਰੇ ਦੇ ਸੰਪਰਕ ਵਿੱਚ ਆ ਕੇ ਭਗਤੀ ਭਾਵ ਵਿੱਚ ਜੁੜ ਜਾਂਦਾ ਤੇ ਆਪਣੇ ਆਪ ਹੀ ਆਟੋਮੈਟਿਕਲੀ ਅੰਦਰੋਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਜਾਪ ਆਟੋਮੈਟਿਕਲੀ ਅੰਦਰੋਂ ਚੱਲ ਰਿਹਾ। ਬਹੁਤ ਹੀ ਰਮਣੀਕ ਔਰ ਵਾਤਾਵਰਨ ਇੰਨਾ ਵਧੀਆ ਆ ਕਿ ਜਿੱਦਾਂ ਮਹਾਰਾਜ ਕਹਿੰਦੇ, ਮੋਰ ਬਬੀਹੇ ਬੋਲਦੇ ਵੇਖ ਬੱਦਲ ਕਾਲੇ। ਆ ਉੱਤੇ ਸਾਰੇ ਖਾਲਸਾ ਜੀ ਸ਼ੀਸ਼ੇ ਦੀ ਕੀਤੀ ਗਈ ਆ ਕਢਾਈ ਕਹਿ ਦਿਓ ਜਾਂ ਮੀਨਾਕਾਰੀ ਸਾਰੀ, ਬਹੁਤ ਹੀ ਵਧੀਆ। ਚਾਰ ਚੁਫੇਰੇ ਸ਼ੀਸ਼ਾ ਲੱਗਾ ਹੋਇਆ। ਇਹ ਗਾਹਾਂ ਮੇਨ ਹਾਲ ਹੈ। ਮੇਨ ਹਾਲ ਦੇ ਵਿੱਚ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ। ਮਹਾਰਾਜ ਕਹਿੰਦੇ ਭਾਈ, ਉਹ ਗੁਰਮੁਖ ਪਿਆਰੇ, ਉਹ ਭਗਤੀ ਭਾਵਨਾ ਵਾਲੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਨਾਮ ਦਾ ਧਨ ਇਕੱਠਾ ਕੀਤਾ ਨਾ, ਅਸਲ ਵਿੱਚ ਉਹ ਮਾਲਾ ਮਾਲ ਨੇ। ਉਹ ਅਸਲ ਦੇ ਵਿੱਚ ਦੁਨੀਆ ਦੇ ਵਿੱਚ ਉਹ ਧਨਵਾਨ ਨੇ ਜਿਨ੍ਹਾਂ ਨੇ ਨਾਮ ਦਾ ਧਨ ਇਕੱਠਾ ਕੀਤਾ। ਅਸੀਂ ਤਾਂ ਦੁਨਿਆਵੀ ਲੋਕ ਹਾਂ, ਮਾਇਆ ਦਾ, ਪਦਾਰਥਾਂ ਦਾ ਧਨ ਇਕੱਠਾ ਕਰਦੇ ਹਾਂ, ਪਰ ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ। ਅਸਲ ਦੇ ਵਿੱਚ ਉਹਨਾਂ ਦਾ ਜੀਵਨ ਹੀ ਪ੍ਰਵਾਨ ਹੈ, ਉਹੀ ਦੁਨੀਆ ਵਿੱਚ ਆਏ ਹੋਏ ਪ੍ਰਵਾਨ ਨੇ ਜਿਨ੍ਹਾਂ ਨੇ ਨਾਮ ਦਾ ਧਨ ਇਕੱਠਾ ਕੀਤਾ। ਆਹ ਸਾਰੀਆਂ ਤਸਵੀਰਾਂ ਜੋ ਲੱਗੀਆਂ ਹੋਈਆਂ ਨੇ ਆਲੇ ਦੁਆਲੇ ਸਾਈਡਾਂ 'ਤੇ, ਇਹ ਸਾਰੀਆਂ ਨਾਮ ਦੇ ਵਪਾਰੀਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਬਹੁਤ ਹੀ ਆਲੀਸ਼ਾਨ ਔਰ ਇੰਨਾ ਸ਼ਾਂਤ ਵਾਤਾਵਰਨ ਹੈ ਔਰ ਅੰਦਰ ਦਾ ਔਰਾ ਇੰਨਾ ਤੇਜ਼ ਹੈ ਕਿ ਅੰਦਰ ਵੜਦਿਆਂ ਹੀ ਆਟੋਮੈਟਿਕਲੀ ਆਪਣੇ ਆਪ ਹੀ ਵਾਹਿਗੁਰੂ, ਵਾਹਿਗੁਰੂ ਦਾ ਜਿਹੜੀ ਧੁਨ ਆ, ਉਹ ਅੰਦਰੋਂ ਚੱਲਣੀ ਸ਼ੁਰੂ ਹੋ ਜਾਂਦੀ ਹੈ। ਮਹਾਰਾਜ ਕਿਰਪਾ ਕਰਨ, ਐਸਾ ਸ਼ਾਂਤੀ, ਐਸੀ ਮਿੱਠੀ ਰੌ ਜਿਹੜੀ ਆ ਵਾਹਿਗੁਰੂ ਗੁਰਮੰਤਰ ਦੀ, ਉਹ ਸਦੀਵ ਕਾਲ ਵਾਸਤੇ ਮਹਾਰਾਜ ਅੰਦਰ ਬਖਸ਼ਿਸ਼ ਕਰਨ। ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਹੈ।
ਬਹੁਤ ਹੀ ਸ਼ਾਨਦਾਰ ਉਸਾਰੀ ਕੀਤੀ ਹੋਈ ਹੈ। ਸਾਰੇ ਪਾਸੇ ਗੋਲਡਨ ਕਲਰ ਦੇ ਵਿੱਚ ਸ਼ੀਸ਼ਾ ਲਾ ਕੇ ਨਾਲ ਤੇ ਸਾਰੇ ਇਹ ਬਣਾਇਆ ਹੋਇਆ। ਅੰਦਰੋਂ ਜਿਹੜੀ ਦੇਖੋ ਆ, ਬਹੁਤ ਹੀ ਸੁੰਦਰ ਬਣਾਈ ਹੋਈ ਆ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਮਹਾਰਾਜ ਨੇ ਆਖਿਆ, ਜਿਨ੍ਹਾਂ ਨੂੰ ਸਾਹ ਅੰਦਰ ਬਾਹਰ ਆਉਂਦਿਆਂ ਜਾਂਦਿਆਂ ਸਵਾਸ ਸਵਾਸ ਜਿਨ੍ਹਾਂ ਨੂੰ ਵਾਹਿਗੁਰੂ ਵਾਹਿਗੁਰੂ ਨਹੀਂ ਭੁੱਲਦਾ ਨਾ, ਅਸਲ ਵਿੱਚ ਉਹ ਪੂਰਨ ਸੰਤ ਨੇ। ਵਾਹਿਗੁਰੂ ਵਾਹਿਗੁਰੂ। ਸੰਤ ਦੇ ਕਿਸੇ ਭੇਖ ਦੀ ਗੱਲ ਨਹੀਂ ਕੀਤੀ ਮਹਾਰਾਜ ਨੇ। ਮਹਾਰਾਜ ਆਖਣ ਲੱਗੇ, ਜਿਨ੍ਹਾਂ ਸਾਥ ਗਰਾਸ ਨਾ ਵਿਸਰੈ ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨਾਮ ਦਾ ਧਨ ਇਕੱਠਾ ਕੀਤਾ, ਸਾਡੀ ਤਾਂ ਉਹ ਦਸ਼ਾ ਹੈ। ਮਹਾਰਾਜ ਕਹਿੰਦੇ, ਮਾਣੂ ਘੱਲੇ ਉੱਠੀ ਚੱਲੇ, ਸਾਥ ਨਹੀਂ ਅਬੇਹੀ ਗੱਲੇ। ਭਾਈ ਜਿੱਦਾਂ ਦੇ ਦੁਨੀਆ ਵਿੱਚ ਆਏ ਸੀ, ਉਹੋ ਜਿਹਾ ਮੁੜ ਕੇ ਵਾਪਸ ਦੁਨੀਆ ਨੂੰ ਤਿਆਗ ਕੇ ਚਲੇ ਗਏ। ਤੇ ਕਹਿੰਦੇ ਫਿਰ ਦੁਨੀਆ 'ਤੇ ਆਏ ਤਾਂ ਕੋਈ ਫਾਇਦਾ ਜਿਹਾ ਨਹੀਂ ਹੋਇਆ, ਕੋਈ ਲਾਭ ਨਹੀਂ ਖੱਟਿਆ ਦੁਨੀਆ 'ਤੇ ਆਣ ਕੇ। ਸੋ ਬਾਹਰ ਬਹੁਤ ਹੀ ਖੁੱਲ੍ਹੀ ਜਗ੍ਹਾ ਰਮਣੀਕ ਹੈ। ਅਸੀਂ ਬਾਹਰ ਦੇ ਵੀ ਦਰਸ਼ਨ ਕਰਦੇ ਹਾਂ। ਇੱਕ ਵਾਰੀ ਗੁਰੂ ਮਹਾਰਾਜ ਦੇ ਹੋਰ ਖੁੱਲ੍ਹੇ ਦਰਸ਼ਨ ਦੀਦਾਰ ਕਰ ਲਓ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਚੱਲਦੇ ਹਾਂ। ਉਹ ਸਾਹਮਣੇ ਮੇਨ ਐਂਟਰੈਂਸ ਆ, ਅੰਦਰ ਐਂਟਰੀ ਦਾ ਦਰਵਾਜ਼ਾ ਆ, ਮੇਨ ਗੇਟ ਬਣਿਆ ਹੋਇਆ। ਇੱਧਰ ਜੋੜਾ ਘਰ ਹੈ ਤੇ ਬਹੁਤ ਹੀ ਸ਼ਾਨਦਾਰ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦਾ ਬੁੱਤ ਬਣਾ ਕੇ ਲਾਇਆ ਹੋਇਆ। ਉਹ ਅੱਗੇ ਗੁਰੂ ਕਾ ਲੰਗਰ ਦੀ, ਉਹ ਸਾਹਮਣੇ ਗੁਰੂ ਕਾ ਲੰਗਰ ਦਾ ਗੇਟ ਹੈ ਔਰ ਨਾਲ ਰਿਹਾਇਸ਼ ਸਰਾਂ ਬਣਾਈ ਹੋਈ ਹੈ। ਬਹੁਤ ਹੀ ਖੁੱਲ੍ਹਾ, ਬਹੁਤ ਹੀ ਖੁੱਲ੍ਹਾ ਹੈਗਾ ਜਗ੍ਹਾ ਹੈ ਜਿਹੜੀ ਇਲਾਕਾ ਆ। ਦੇਖੋ ਆਹ ਸਾਰਾ ਚਾਰ ਚੁਗਿਰਦਾ ਇੱਕ ਪਾਸਾ ਹੀ ਹੈ ਹਜੇ। ਆ ਇੱਧਰ ਹਾਲ ਬਣਿਆ ਹੋਇਆ, ਦੀਵਾਨ ਹਾਲ ਹੈ। ਦੇਖੋ ਦੀਵਾਨ ਹਾਲ ਉਹ ਪਰੇ ਤੱਕ ਦੇਖੋ, ਬਹੁਤ ਹੀ ਖੁੱਲ੍ਹੀ ਜਗ੍ਹਾ ਹੈ ਦੀਵਾਨ ਹਾਲ ਦੀ। ਆ ਪਰਲੇ ਪਾਸੇ ਇੱਧਰਲੇ ਬੰਨੇ ਆ ਸਾਰੀ ਰਿਹਾਇਸ਼ ਬਣੀ ਹੋਈ ਆ। ਆ ਸਾਰੀ ਰਿਹਾਇਸ਼ ਦੇ ਕਮਰੇ ਆ, ਸਾਰੇ ਕਮਰੇ ਰਿਹਾਇਸ਼ ਦੇ ਆ। ਆਹ ਰਿਹਾਇਸ਼ ਦੇ ਕਮਰੇ ਬਣੇ ਹੋਏ ਨੇ ਸਾਰੇ। ਔਰ ਉੱਤੇ ਉਹ ਉੱਤੇ ਸਰੋਵਰ ਬਣਿਆ ਹੋਇਆ ਹੈ, ਛੱਤ ਦੇ ਉੱਪਰਲੇ ਪਾਸੇ ਸਰੋਵਰ ਹੈ। ਇੱਧਰ ਜਾਣ ਵਾਸਤੇ ਅੰਦਰ ਨੂੰ, ਜਿੱਧਰੋਂ ਅਸੀਂ ਪਹਿਲਾਂ ਦਰਸ਼ਨ ਕੀਤੇ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ, ਇਹ ਅੰਦਰ ਜਾਣ ਵਾਸਤੇ ਇੱਥੇ ਗੇਟ ਬਣਿਆ ਹੋਇਆ ਇੱਕ ਅੰਦਰ ਨੂੰ ਜਾਣ ਨੂੰ। ਆਹ ਅੰਦਰ ਦਾ ਨਜ਼ਾਰਾ ਦੇਖੋ ਤੁਸੀਂ, ਬਹੁਤ ਹੀ ਆਲੀਸ਼ਾਨ ਖੁੱਲ੍ਹਾ। ਦੇਖੋ ਕਿੱਦਾਂ ਇੰਨਾ ਬਹੁਤ ਹੀ ਵਧੀਆ ਬਣਿਆ ਹੋਇਆ।
ਇੰਨਾ ਵਧੀਆ ਗਾਰਡਨ ਬਣਾਇਆ ਹੋਇਆ ਇੱਥੇ, ਬਹੁਤ ਰੂਹ ਗਦਗਦ ਹੁੰਦੀ ਆ, ਮਨ ਖੁਸ਼ ਹੁੰਦਾ ਦੇਖ ਕੇ। ਬਹੁਤ ਹੀ ਵਧੀਆ ਉਸਾਰੀ ਕੀਤੀ ਹੋਈ ਆ। ਉਹ ਪਰਲੇ ਪਾਸੇ ਰਹਿਣ ਵਾਸਤੇ ਗੁਰਦੁਆਰੇ ਦੇ ਪ੍ਰਬੰਧਕਾਂ ਦੀ ਜਾਂ ਕਮੇਟੀ ਵਾਲਿਆਂ ਦੀ ਜਾਂ ਹੋਰ ਪਤਵੰਤੇ ਸੱਜਣ ਆ ਜਿਹੜੇ, ਉਹਨਾਂ ਦੀ ਰਿਹਾਇਸ਼ ਬਣੀ ਹੋਈ ਆ। ਆਹ ਇੱਥੋਂ ਬਾਹਰ ਜਾਣ ਵਾਸਤੇ ਵੀ ਰਸਤਾ ਬਣਿਆ ਹੋਇਆ। ਦੇਖੋ ਗਾਰਡਨ ਕਿੰਨਾ ਵਧੀਆ ਗਾਰਡਨ ਬਣਿਆ ਹੋਇਆ। ਦੇਖੋ, ਵਾਹ ਜੀ ਵਾਹ, ਬਹੁਤ ਹੀ ਵਧੀਆ ਰਿਹਾਇਸ਼ ਬਣੀ ਹੋਈ ਆ। ਚਾਰ ਚੁਫੇਰੇ ਥੱਲੇ ਉੱਤੇ ਸਾਰੇ ਪੱਥਰ ਹੀ ਪੱਥਰ, ਸੰਗਮਰਮਰ ਲੱਗਾ ਹੋਇਆ। ਸੰਤਾਂ ਮਹਾਰਾਜ ਨੇ ਕਿਰਪਾ ਕੀਤੀ ਹੋਈ, ਤਦੇ ਮਹਾਰਾਜ ਨੇ ਕਿਹਾ, "ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਆਏ, ਸਫਲ ਤਿਨਾ ਕੇ ਕਾਮਾ।" ਸਾਡਾ ਆਇਆ ਹੋਇਆ ਤਾਂ ਨਾ ਹੋਇਆਂ ਦੇ ਬਰਾਬਰ ਹੈ, ਕਿਉਂਕਿ ਅਸੀਂ ਦੁਨੀਆ ਦਾ ਧਨ ਇਕੱਠਾ ਕਰਨ ਦੇ ਪਿੱਛੇ ਪਏ ਹੋਏ ਹਾਂ। ਪਰ ਮਹਾਰਾਜ ਕਹਿੰਦੇ ਉਹ ਵੱਡੇ ਮਾਲਾ ਮਾਲ ਨੇ, ਉਹ ਧਨਵਾਨ ਨੇ ਜਿਨ੍ਹਾਂ ਨੇ ਹਿਰਦੇ ਘਰ ਵਿੱਚ ਨਾਮ ਦਾ ਧਨ ਇਕੱਠਾ ਕੀਤਾ। ਸਤਿਗੁਰ ਰਹਿਮਤ ਕਰਨ, ਸਾਨੂੰ ਵੀ ਇਹ ਸੋਝੀ ਬਖਸ਼ਿਸ਼ ਕਰਨ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ਣ, ਨਾਮ ਨਾਲ ਜੋੜ ਲੈਣ। ਬਹੁਤ ਹੀ ਵਧੀਆ ਇੱਧਰ ਵੀ ਰਿਹਾਇਸ਼ ਬਣੀ ਹੋਈ ਆ, ਗਾਰਡਨ ਬਹੁਤ ਸੋਹਣਾ, ਸਾਰੇ ਹੀ ਪਾਸੇ ਬਹੁਤ ਹੀ ਵਧੀਆ ਹਰਾ ਹੀ ਹਰਾ ਲੋਕੇਸ਼ਨ ਸਾਰੀ, ਬਹੁਤ ਸੋਹਣੀ ਰਿਹਾਇਸ਼ ਔਰ ਸਾਰੇ ਕਮਰੇ, ਆਉਣ ਜਾਣ ਵਾਲਿਆਂ ਵਾਸਤੇ ਬੜੀਆਂ ਸਹੂਲਤਾਂ ਨੇ। ਸੰਗਤ ਆਉਂਦੀ ਹੈ ਜਿਹੜੀ ਪ੍ਰੋਗਰਾਮ ਦੇ ਉੱਤੇ, ਜਦੋਂ ਪ੍ਰੋਗਰਾਮ ਹੁੰਦਾ, ਸਮਾਗਮ ਹੁੰਦੇ ਆ, ਉਹਨਾਂ ਦੀ ਰਿਹਾਇਸ਼ ਵਾਸਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ। ਬਹੁਤ ਹੀ ਵਧੀਆ। ਵਾਹਿਗੁਰੂ, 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 ਵਾਹਿਗੁਰੂ। ਤੇ ਜਹਾਜ਼ ਦੀ ਗੂੰਜ ਪੈਂਦੀ ਸੀ, ਉੱਤੋਂ ਦੀ ਜਹਾਜ਼ ਲੰਘ ਕੇ ਗਿਆ। ਮਹਾਰਾਜ ਸਾਡੇ ਬਾਰੇ ਬਿਆਨ ਕਰਦੇ ਹੋਏ ਕਹਿੰਦੇ ਨੇ, ਮਾਣੂ ਘੱਲੇ, ਮਾਣੂ ਘੱਲੇ ਉੱਠੀ ਚੱਲੇ, ਸਾਦ ਨਹੀਂ ਅਬੇਹੀ ਗੱਲੇ। ਭਾਈ ਜਿੱਦਾਂ ਦੇ ਦੁਨੀਆ ਵਿੱਚ ਆਏ ਸੀ, ਉੱਦਾਂ ਹੀ ਵਾਪਸ ਚਲੇ ਜਾਣਾ। ਪ੍ਰਮਾਤਮਾ ਨੇ ਭੇਜਿਆ, ਕਮਾਈ ਕੋਈ ਨਹੀਂ ਕੀਤੀ, ਜਿਵੇਂ ਦੇ ਆਏ ਉਵੇਂ ਦੇ ਚਲੇ ਗਏ। ਮਹਾਰਾਜ ਕਹਿੰਦੇ ਫਿਰ ਸਵਾਦ ਜਿਹਾ ਨਹੀਂ ਆਇਆ ਦੁਨੀਆ ਦੇ ਉੱਤੇ ਆਉਣ ਦਾ। ਆਹ ਛੋਟੇ ਸਾਹਿਬਜ਼ਾਦਿਆਂ ਦਾ ਪਾਰਕ ਬਣਾਇਆ ਹੋਇਆ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਕ ਪਾਰਕ ਬਣਿਆ ਹੋਇਆ ਅੰਦਰ। ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਅੰਦਰ ਇੱਕ ਪਾਰਕ ਬਣਾਇਆ ਹੋਇਆ। ਆਹ ਜਿੱਥੇ ਸ਼ੁਰੂਆਤ ਦੌਰ ਦੇ ਵਿੱਚ ਸੰਤ ਜਵਾਲਾ ਸਿੰਘ ਜੀ ਹੋਰੀਂ, ਉਦੋਂ ਇਹ ਸਾਰਾ ਜੰਗਲ ਦਾ ਇਲਾਕਾ ਹੀ ਸੀਗਾ, ਸਾਰੀ ਝਿੜੀ ਸੀ, ਬਹੁਤ ਭਾਰੀ ਝਿੜੀ ਦਾ ਇਲਾਕਾ ਸੀਗਾ ਸਾਰਾ ਬਿਆਬਾਨ। ਤੇ ਉਦੋਂ ਮਹਾਂਪੁਰਖ ਇੱਥੇ ਆਏ ਤਾਂ ਉਹਨਾਂ ਨੇ ਆਣ ਕੇ ਤਾਂ ਇੱਧਰ, ਇੱਥੇ ਵੀ ਸਾਰੇ ਰਿਹਾਇਸ਼ ਹੀ ਰਿਹਾਇਸ਼ ਆ ਜੀ। ਆਹ ਪਿਛਲੇ ਪਾਸੇ ਵੀ ਸਾਰੀ ਰਿਹਾਇਸ਼ ਹੀ ਆ। ਬਹੁਤ ਖੁੱਲ੍ਹੀ ਜਗ੍ਹਾ ਆ, ਬਹੁਤ ਹੀ ਜ਼ਿਆਦਾ ਖੁੱਲ੍ਹੀ ਜਗ੍ਹਾ। ਇੱਧਰ ਸਾਰਾ ਖੇਤੀ ਦੇ ਸੰਦ ਆਪਣੇ, ਟਰਾਲੀਆਂ, ਬੇਸ਼ੁਮਾਰ ਟਰਾਲੀਆਂ, ਟਰੈਕਟਰ ਖੜ੍ਹੇ ਨੇ। ਬਹੁਤ ਵੱਡਾ, ਉੱਚਾ, ਖੁੱਲ੍ਹਾ ਹੈਗਾ ਸਥਾਨ ਤੇ ਆਪਣੀਆਂ ਮੱਝਾਂ, ਡੰਗਰ, ਖੇਤੀ ਸਭ ਕੁਛ ਆਪਣੀ ਹੈਗੀ ਆ। ਆਹ ਜਗ੍ਹਾ ਜਿੱਥੇ ਮਹਾਰਾਜ ਮਹਾਂਪੁਰਖ ਪਹਿਲਾਂ ਆਣ ਕੇ ਪਹਿਲੇ ਸ਼ੁਰੂਆਤੀ ਦੌਰ ਦੇ ਵਿੱਚ ਜਿੱਥੇ ਉਹਨਾਂ ਨੇ ਆਪਣਾ ਟਿਕਾਣਾ ਕੀਤਾ ਸੀ ਔਰ ਜਿੱਥੇ ਆ ਕੇ ਉਹਨਾਂ ਨੇ ਬੰਦਗੀ ਸ਼ੁਰੂ ਕੀਤੀ, ਜਿੱਥੇ ਆਸਣ ਲਾਇਆ। ਇਹ ਉਹ ਸਥਾਨ ਆ ਜਿੱਥੇ ਮਹਾਂਪੁਰਖਾਂ ਨੇ ਆ ਕੇ ਡੇਰਾ ਕੀਤਾ ਸੀ ਪਹਿਲਾਂ। ਇਹ ਉਸੇ ਤਰ੍ਹਾਂ ਦੀ ਇੱਕ ਕੁੱਲੀ ਦੇ ਰੂਪ ਵਿੱਚ ਉਹ ਹੱਟ ਸਾਂਭ ਕੇ ਸੰਭਾਲ ਕੇ ਰੱਖੀ ਹੋਈ ਆ। ਥੱਲੇ ਕਾਨਿਆਂ ਦੀ ਉਹੀ ਸਿਰਕੀ ਪਾ ਕੇ, ਕਾਨੇ ਪਾ ਕੇ ਕੁੱਲੀ ਬਣਾਈ ਹੋਈ ਆ ਤੇ ਉੱਤੇ ਹੁਣ ਸਾਂਭ ਸੰਭਾਲ ਵਾਸਤੇ ਟੀਨਾਂ ਪਾ ਤੀਆਂ। ਥੱਲੇ ਅਸਲ ਦੇ ਵਿੱਚ ਉਹੀ ਆ ਕੁੱਲੀ। ਇੱਥੇ ਮਹਾਂਪੁਰਖਾਂ ਨੇ ਪਹਿਲੇ ਵਾਰੀ ਆਣ ਕੇ ਬੰਦਗੀ ਸ਼ੁਰੂ ਕੀਤੀ ਸੀ। ਇੱਥੇ ਇਸ ਥਾਂ ਦੇ ਉੱਤੇ ਬਾਹਰ ਨਿਕਲ ਕੇ ਥੜ੍ਹੇ ਤੇ ਬੈਠਦੇ ਸਨ। ਇਹ ਉਸੇ ਤਰ੍ਹਾਂ ਸਾਂਭਿਆ ਪਿਆ। ਸਮਾਗਮਾਂ ਤੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਮਹਾਂਪੁਰਖਾਂ ਦੇ ਜੀਵਨ ਤੋਂ ਸੇਧ ਲੈਣ ਵਾਸਤੇ, ਨਾਮ ਬਾਣੀ ਦਾ ਅਭਿਆਸ ਕਰਨ ਵਾਸਤੇ। ਸਤਿਗੁਰ ਸਾਡੇ ਤੇ ਵੀ ਰਹਿਮਤ ਕਰਨ, ਸਾਨੂੰ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਨਾਮ ਬਾਣੀ ਦਾ ਅਭਿਆਸ ਬਖਸ਼ਣ। ਬਹੁਤ ਹੀ ਖੁੱਲ੍ਹੀ ਜਗ੍ਹਾ ਹੈ। ਇਹ ਉਹ ਜਗ੍ਹਾ ਹੈ ਜਿੱਥੇ ਮਹਾਂਪੁਰਖਾਂ ਨੇ ਪਹਿਲਾਂ ਆਣ ਕੇ ਆਪਣਾ ਆਸਣ ਲਾਇਆ ਸੀ। ਇਸ ਜਗ੍ਹਾ ਦੇ ਉੱਤੇ ਮਹਾਂਪੁਰਖਾਂ ਨੇ ਆਪਣਾ ਆਸਣ ਲਾਇਆ ਸੀ। ਸੋ ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਤਨ ਹਰ ਨਾਮਾ, ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।